ਇਹ ਬਿਲਕੁਲ ਸਹੀ ਗੱਲ ਆ ਜੀ ਸਾਗ ਡੈਮ ਜਿਹੜੀ ਸਾਡੀ ਵੈਟਲੈਂਡ ਵੀ ਆ ਤੇ ਇੱਥੇ ਜਿਹੜੇ ਸਾਈਬੀਰੀਅਨ ਵਾਰਡ ਜਿਹੜੇ ਆ ਆ ਰਹੇ ਗੀਜ਼ ਜਿਆਦਾ ਆ ਰਹੀ ਇੱਥੇ ਤੇ ਇੱਥੇ ਇਸ ਵਾਰ ਪਿਛਲੇ ਸਾਲ ਜਿਹੜੀ ਸੀਗੀ 1500 ਤੋਂ 1200 ਤੋਂ 1500 ਸੀਗੀ ਉਸ ਤੋਂ ਪਿਛਲੇ ਸਾਲ 1000-1200 ਦੇ ਲੱਗੇ ਜਾਗੇ ਸੀ ਇਸ ਸਾਲ ਜਿਹੜੀ ਆ ਸਾਡੇ ਅੰਦਾਜ਼ੇ ਮੁਤਾਬਕ ਜਿਹੜੀ 5000 ਪਲੱਸ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ ਤੇ ਉਹਦੇ ਵਿੱਚ ਜਿਹੜਾ ਮੇਨ ਕਾਰਨ ਜਿਹੜਾ ਹੈਗਾ ਵਾ ਉਹਦੇ ਵਿੱਚ ਇੱਕ ਤਾਂ ਹੈਬੀਟਟ ਇੰਪਰੂਵਮੈਂਟ ਆ ਦੂਜਾ ਉਹਦੀ ਪ੍ਰੋਟੈਕਸ਼ਨ ਆ ਤੇ ਜਿਹੜੀ ਮੌਸਮ ਜਿਹੜਾ ਵਾ ਉਹ ਬੜਾ ਫੇਵਰੇਬਲ ਆ ਬਾਇਗਰੇਟਰੀ ਪਾਰਟ ਵਾਸਤੇ ਇਹ ਮੋਸਟਲੀ ਸਾਈਬੀਰੀਆ ਰਸ਼ੀਆ ਇਹਨਾਂ ਸਾਈਟਾਂ ਤੋਂ ਆਉਂਦੇ ਆ ਕਿਉਂਕਿ ਉੱਥੇ ਜ਼ਿਆਦਾ ਸਨੋਫਾਲ ਹੋਣ ਕਰਕੇ ਫਿਰ ਇਹ ਥੋੜਾ ਜਿਹਾ ਇਧਰਲੇ ਪਾਸੇ ਆ ਜਾਂਦੇ ਆ ਤੇ ਇਹ ਨਵੰਬਰ ਸ਼ੁਰੂ ਰਵੇਚ ਔਰ ਫਰਵਰੀ ਐਂਡ ਤੱਕ ਇਹਨਾਂ ਨੇ ਇੱਥੇ ਰਹਿਣਾ ਆਪਣੇ ਕੋਲ ਇਸ ਤੋਂ ਬਾਅਦ ਇਹ ਜਿਹੜੇ ਆ ਗਰਮੀ ਹੋਣ ਕਰਕੇ ਫਿਰ ਵਾਪਸ ਚਲ ਜਾਂਦੇ ਆ ਇਸ ਵਾਰ ਐਨੇ ਵਰਡਸ ਜ਼ਿਆਦਾ ਆ ਪਿਛਲੇ ਸਾਲਾਂ ਦੇ ਨਾਲ ਕੀ ਕਾਰਨ ਆ ਇਸ ਵਾਰ ਕੀ ਦੇਖੋ ਇਹਦੇ ਵਿੱਚ ਇੱਕ ਤੇ ਮੌਸਮ ਮੌਸਮ ਜਿਹੜਾ ਬਹੁਤ ਫੇਵਰਬਲ ਬਣਿਆ ਉਹ ਆ ਨੰਬਰ 2 ਐਰਕੀਟ ਵੈਟਲੈਂਡ ਜਿਹੜੀ ਆ ਵੈਟਲੈਂਡ ਵਿੱਚ ਜਿਹੜੀ ਜੀ ਸਕਟ ਝੀਲ ਜਿਹੜੀ ਆ ਝੀਲ ਦੇ ਵਿੱਚ ਪਾਣੀ ਜਿਹੜਾ ਉਹ ਮਤਲਬ ਕਿ ਅੱਗੇ ਨਾਲ ਘਟ ਸੀਗਾ ਉਹਦੇ ਵੇ ਕਰਕੇ ਜਿਹੜਾ ਜਾਨਵਰ ਜਿਹੜੇ ਪੰਛੀ ਆ ਇਹਨਾਂ ਨੂੰ ਉੱਥੇ ਜਿਹੜਾ ਰਹਿਣ ਵਾਸਤੇ ਖਾਣ ਪੀਣ ਵਾਸਤੇ ਵਧੀਆ ਐਟਮੋਸਫੀਅਰ ਮਿਲਿਆ ਉਹਦੇ ਕਰਕੇ ਜਿਹੜਾ ਇਹ ਐਰਕੀ ਜਿਆਦਾ ਹੈ ਉੱਥੇ ਹਾਂਜੀ ਬਿਲਕੁਲ ਸਹੀ ਗੱਲ ਆ ਜੀ ਸਾਗ ਡੈਮ ਜਿਹੜੀ ਸਾਡੀ ਵੈਟਲੈਂਡ ਵੀ ਆ ਤੇ ਇੱਥੇ ਜਿਹੜੇ ਸਾਈਬੀਰੀਅਨ ਵਾਰਡ ਜਿਹੜੇ ਆ ਆ ਰਹੇ ਗੀਜ਼ ਜਿਆਦਾ ਆ ਰਹੀ ਇੱਥੇ ਤੇ ਇੱਥੇ ਇਸ ਵਾਰ ਪਿਛਲੇ ਸਾਲ ਜਿਹੜੀ ਸੀਗੀ 1500 ਤੋਂ 1200 ਤੋਂ 1500 ਸੀਗੀ ਉਸ ਤੋਂ ਪਿਛਲੇ ਸਾਲ 1000 1200 ਦੇ ਲੱਗੇ ਜਾਗੇ ਸੀ ਇਸ ਸਾਲ ਜਿਹੜੀ ਆ ਸਾਡੇ ਅੰਦਾਜ਼ੇ ਮੁਤਾਬਕ ਜਿਹੜੀ 5000 ਪਲੱਸ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ ਤੇ ਉਹਦੇ ਵਿੱਚ ਜਿਹੜਾ ਮੇਨ ਕਾਰਨ ਜਿਹੜਾ ਹੈਗਾ ਵਾ ਉਹਦੇ ਵਿੱਚ ਇੱਕ ਤਾਂ ਹੈਬਿਟੈਟ ਇੰਪਰੂਵਮੈਂਟ ਆ ਦੂਜਾ ਉਹਦੀ ਪ੍ਰੋਟੈਕਸ਼ਨ ਆ ਤੇ ਘਾਇਰ ਕੀ ਮੌਸਮ ਜਿਹੜਾ ਵਾ ਉਹ ਬੜਾ ਫੇਵਰੇਬਲ ਆ ਬਾਇਗਰੇਟਰੀ ਪਾਰਟ ਵਾਸਤੇ ਇਹ ਮੋਸਟਲੀ ਸਾਈਬੀਰੀਆ ਰਸ਼ੀਆ ਇਹਨਾਂ ਸਾਈਡਾਂ ਤੋਂ ਆਉਂਦੇ ਆ ਕਿਉਂਕਿ ਉੱਥੇ ਜ਼ਿਆਦਾ ਸਨੋਫਾਲ ਹੋਣ ਕਰਕੇ ਫਿਰ ਇਹ ਥੋੜਾ ਜਿਹਾ ਇਧਰਲੇ ਪਾਸੇ ਆ ਜਾਂਦੇ ਆ ਤੇ ਇਹ ਨਵੰਬਰ ਸ਼ੁਰੂ ਦੇ ਵਿੱਚ ਔਰ ਫਰਵਰੀ ਅੰਦਰ ਤੱਕ ਇਹਨਾਂ ਨੇ ਇੱਥੇ ਰਹਿਣਾ ਆਪਣੇ ਕੋਲ ਤੇ ਇਸ ਤੋਂ ਬਾਅਦ ਇਹ ਜਿਹੜੇ ਆ ਗਰਮੀ ਹੋਣ ਕਰਕੇ ਫਿਰ ਵਾਪਸ ਚਲ ਜਾਂਦੇ ਆ ਇਸ ਵਾਰ ਐਨੇ ਵਰਡਸ ਜ਼ਿਆਦਾ ਆ ਪਿਛਲੇ ਸਾਲਾਂ ਦੇ ਨਾਲ ਕੀ ਕਾਰਨ ਆ ਇਸ ਵਾਰ ਦੀ ਦੇਖੋ ਇਹਦੇ ਵਿੱਚ ਇੱਕ ਤੇ ਮੌਸਮ ਮੌਸਮ ਜਿਹੜਾ ਬਹੁਤ ਫੇਵਰਬਲ ਬਣਿਆ ਉਹ ਆ ਨੰਬਰ 2 ਐਰਕੀਟ ਵੈਟਲੈਂਡ ਜਿਹੜੀ ਆ ਵੈਟਲੈਂਡ ਵਿੱਚ ਜਿਹੜੀ ਝੀਲ ਜਿਹੜੀ ਆ ਝੀਲ ਦੇ ਵਿੱਚ ਪਾਣੀ ਜਿਹੜਾ ਉਹ ਮਤਲਬ ਕਿ ਅੱਗੇ ਨਾਲ ਘਟ ਸੀਗਾ ਉਦੇ ਵੇ ਕਰਕੇ ਜਿਹੜਾ ਜਾਨਵਰ ਜਿਹੜੇ ਪੰਛੀ ਹੈ ਇਹਨਾਂ ਨੂੰ ਉੱਥੇ ਜਿਹੜਾ ਰਹਿਣ ਵਾਸਤੇ ਖਾਣ ਪੀਣ ਵਾਸਤੇ ਵਧੀਆ ਐਟਮੋਸਫੇਅਰ ਮਿਲਿਆ ਵਾ ਉਹਦੇ ਕਰਕੇ ਜਿਹੜਾ ਇਹ ਐਰਕੀ ਜਿਆਦਾ ਹੈ ਉੱਥੇ ਕੀ ਕਾਰਨ ਹੈ ਇਸ ਬਾਤ ਕੀ ਦੇਖੋ ਇਹਦੇ ਵਿੱਚ ਇੱਕ ਤੇ ਮੌਸਮ ਮੌਸਮ ਜਿਹੜਾ ਬਹੁਤ ਫੇਵਰਬਲ ਬਣਿਆ ਹੈ ਨੰਬਰ 2 ਐਰਕੀਟ ਵੈਟਲੈਂਡ ਜਿਹੜੀ ਹੈ ਵੈਟਲੈਂਡ ਵਿੱਚ ਜਿਹੜੀ ਝੀਲ ਜਿਹੜੀ ਹੈ ਝੀਲ ਦੇ ਵਿੱਚ ਪਾਣੀ ਜਿਹੜਾ ਉਹ ਮਤਲਬ ਕਿ ਅੱਗੇ ਨਵਾਂ ਘਟਾ ਸੀਗਾ ਉਹਦੇ ਵੇ ਕਰਕੇ ਜਿਹੜਾ ਜਾਨਵਰ ਜਿਹੜੇ ਪੰਛੀ ਹੈ ਇਹਨਾਂ ਨੂੰ ਉੱਥੇ ਜਿਹੜਾ ਰਹਿਣ ਵਾਸਤੇ ਖਾਣ ਪੀਣ ਵਾਸਤੇ ਵਧੀਆ ਐਟਮੋਸਫੇਅਰ ਮਿਲਿਆ ਉਹਦੇ ਕਰਕੇ ਜਿਹੜਾ ਇਹ ਐਰਕੀ ਜ਼ਿਆਦਾ ਹੈ ਉੱਥੇ